ਨਹੀਂ ਮੈਂ ਚਲਾਉਣੀ ਸੀ।
ਆਹੋ, ਟਰਾਲੀ ਵਾਂਗੂ ਬਣ ਜਾਂਦਾ ਕੰਮ।
ਕੰਮ ਦੀ ਕਾਹਦੀ ਸ਼ਰਮ ਆ ਯਾਰ, ਕੰਮ।
ਨਹੀਂ ਨਹੀਂ, ਕੰਮ ਦੀ ਕਾਹਦੀ ਆ, ਲੈ।
ਆਪਦੇ
ਅਗਲਾ ਕਹਿੰਦਾ ਕਿ ਡਾਕਟਰ ਆ, ਤੇ ਡਾਕਟਰ ਕਿਹੜਾ ਮਿਹਨਤ ਨਹੀਂ ਕਰ ਸਕਦੇ ਯਾਰ। ਕਈ ਵਾਰੀ ਨਾ ਇੱਕ ਕੰਮ ਨਾਲ ਨਹੀਂ ਗੱਲ ਬਣਦੀ ਲੱਖਿਆ, ਕੰਮ ਨਾਲ ਸਾਈਡ ਬਿਜਨਸ ਕਰਨਾ ਪੈਂਦਾ। ਅੱਗੋਂ ਉਤਰ ਗਿਆ ਓਏ।
ਓ ਭਰਾਵਾ, ਗੱਡੀ ਚੱਕਤੀ।
ਲਾਰ ਨਾ ਕਰਾ ਦੀਂ ਓਏ।
ਵਜਨ ਹੀ ਬਾਹਲਾ ਕਰੀ ਬੈਠਾ ਤੂੰ ਆਪਦਾ। ਵਜਨ ਹੀ ਬਾਹਲਾ ਕਰੀ ਬੈਠਾ।
ਲੈ, ਹੌਲਾ ਤਾਂ ਹੈਗਾ ਮੈਂ ਕੰਜਰਾ। ਇਹ ਆ ਚੁੰਝੀ ਨਾਲ ਆਊਗੀ ਯਾਰ। ਰੇਹੜੀ ਦਾ ਵੀ ਰੰਗ ਕਰਨਾ ਸੀ ਇਹਨੂੰ।
ਹਾਂ ਡਾਕਟਰ ਓਏ।
ਹਾਂ।
ਆਹ ਰੂੜੀਆਂ ਬਾਹਰ ਲਾ ਕੇ ਬੁੜੀਆਂ ਵਾਲਾ ਕੰਮ ਵੀ ਆਪਾਂ ਨੂੰ ਕਰਨਾ ਪੈਂਦਾ ਹਨਾ।
ਓ ਯਾਰ।
ਅੱਗੇ ਤਾਂ ਬੁੜੀਆਂ ਘਰੇ ਹੀ ਸੱਟ ਸੁੱਟ ਦਿੰਦੀਆਂ।
ਬੁੜੀਆਂ ਬੱਠਲ ਨਹੀਂ ਚੱਕਦੀਆਂ ਭਰਾਵਾ, ਅੰਦਰੋਂ ਵੀ ਪਾਉਣਾ ਪੈਂਦਾ ਚੱਕ ਕੇ। ਬਹੁਤ ਮਾੜੇ ਹਾਲ ਹੋ ਗਏ। ਪਾਣੀ ਵੇਖ ਲੈ, ਪਾਣੀ ਲੈਣ ਜਾਂਦੇ ਆ ਪਹਿਲਾਂ ਪੁਲਾਂ ਤੋਂ ਤੜਕੇ, ਨਹਿਰ ਦਾ ਪਾਣੀ ਲਿਆਉਣਾ, ਉਹ ਵੀ ਬੁੜੀਆਂ ਦਾ ਖਹਿੜਾ ਛੁੱਟ ਗਿਆ। ਅੱਗੇ ਛੱਪੜ ਤੇ ਜਾਂਦੀਆਂ ਤੌੜੇ ਲੈ ਕੇ ਖੂਹ ਤੇ, ਖੂਹ ਹੁੰਦੇ ਸੀ। ਫੇਰ ਭਰਾਵਾ ਆਹ ਗੋਹੇ ਵਾਲਾ ਕੰਮ ਹੋ ਗਿਆ, ਫੇਰ ਪੱਠੇ ਵੀ ਆਪ ਪਾਉਣੇ, ਧਾਰਾਂ ਵੀ ਆਪ ਕੱਢਣੀਆਂ ਯਾਰ। ਪਰ ਮਦਦ ਕਰਾਉਂਦੀਆਂ, ਪਰ ਹੁਣ ਦੀਆਂ ਬੁੜੀਆਂ ਫਿਰ ਉਹਨਾਂ ਬੁੜੀਆਂ ਵਰਗੀਆਂ ਨਹੀਂ ਨਾ, ਓਨੇ ਕੁ ਜੋਗੀਆਂ ਹੀ ਆ ਯਾਰ। ਚੱਲ ਆ ਜਾ, ਇਹਨੂੰ ਖੜ੍ਹੀ ਰਹਿਣ ਦਈਏ, ਸਿੱਧੀ ਜਿਹੀ ਕਰ ਦਈਏ। ਮੋਟਰਸਾਈਕਲ ਮਗਰ ਪਾਵਾਂਗੇ ਹੁਣ, ਆ ਜਾ।
ਚੱਲ।